ਮੈਂ ਤਾਂ ਇਹਨੂੰ 15 ਹੀ ਕਿਹਾ ਸੀ।
16.5 ਦੇ ਬੱਕਰੇ ਦੇ ਯਾਰ।
ਨਾ ਨਾ।
ਬਸ ਹੋਰ ਨਹੀਂ, ਉਹ ਨਹੀਂ ਆਪਣੇ ਨਹੀਂ ਲੈਣੇ।
ਖੜ ਇੱਕ ਮਿੰਟ ਖੜ ਜਾ, ਉਹ ਖੜ ਜਾ, ਉਹ ਖੜਤਾ ਜਾ, ਉਹ ਇੱਕ ਮਾੜਾ ਮਾੜਾ ਖੜ ਜਾ, ਮਾੜਾ ਜਿਹਾ, ਮਾੜਾ ਜਿਹਾ, ਉਹ ਮਾੜਾ ਜਿਹਾ ਖੜ ਜਾ, ਉਹ ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ ਖੜ ਜਾ।
ਉਹ ਮੈਂ ਮੇਰੀ ਗੱਲ ਸੁਣ ਚਾਚਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਉਹ ਮੈਂ ਮੇਰੀ ਤਾਂ ਸੁਣਨਾ ਯਾਰ। ਉਹ ਨਹੀਂ ਫੇ ਬੰਦਾ ਭੱਜੂ, ਫਾਇਦਾ ਕੀ?
ਨਹੀਂ ਨਹੀਂ ਬੋਲਣਾ ਤੂੰ, ਭੱਜਣਾ ਨਾਲ ਭੱਜਣਾ ਮੈਂ ਫੜ।
ਮੈਂ ਭੱਜੂਗਾ
ਉਹ ਕੋਈ ਨਹੀਂ ਯਾਰ, ਹੁਣ ਮੰਨ ਲਓ ਗੱਲ ਨਾ, ਮੈਂ ਮੰਨਦਾ ਯਾਰ।
ਬਾਈ। ਮੇਰੀ ਗੱਲ ਸੁਣ, ਮੈਂ 16 ਤੇ ਭੱਜਦਾ ਸੀ ਨਾ ਵੀ 16 ਤੇ ਫੜੂਗਾ, ਤੈਨੇ 16.5 ਕਰਦਾ, ਮੈਂ 16.5 ਤੇ ਖੜਦਾ।
ਆਉਂਦੇ ਹੀ ਰਹਿੰਦੇ ਨੇ।
ਹੁਣ ਮੈਂ 17 ਦੇ ਯਾਰ ਮੈਂ ਹੀ ਵੇਚਣਾ ਨੇ, ਕੋਈ ਲੈ ਲਵੇ।
ਉਹ ਨਹੀਂ, ਐ ਨਹੀਂ ਕਹਿੰਦਾ ਤੈਨੂੰ ਕਹਿੰਦਾ ਹੈਗਾ। ਇਹ ਦੱਸੋ ਪੈਸਾ
ਪੰਜਗਰਾਈਆਂ ਬੱਕਰਾ ਮੰਡੀ ਹਰ ਸੋਮਵਾਰ ਨੂੰ ਲੱਗਦੀ ਆ। ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ। ਚਾਹ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ, ਵਧੀਆ ਮੰਡੀ ਭਰਦੀ ਆ।
ਤਾਇਆ ਤੂੰ ਕਿੰਨੇ ਲਾਈ ਦੀ ਬਈ?
12 ਨੇ।
13 ਦੇ ਜੀ, 14 ਦੇ, 15 ਦੇ। ਹੁਣ ਫਿਰ
ਮੈਂ ਤੈਨੂੰ ਦੱਸਤਾ, ਹਜ਼ਾਰ ਹੋਰ ਘੱਟ ਕਰ ਲਾ।
ਬਾਪੂ, ਠੀਕ ਨੇ ਪੈਸੇ।
ਤੇਰੇ ਦੱਸਣਾ ਤਾਂ ਵਿਕਦੇ ਨਹੀਂ ਹੈਗੇ ਇਹ।
ਉਹ ਨਾ ਨਹੀਂ ਵੇਖਦੇ ਕਿ ਖੜੇ ਰਹਿੰਦੇ।
ਐਂ ਤਾਂ ਜੇ ਇਹ ਕੋਈ ਮੋੜ ਕੇ ਲੈ ਜਾ, ਲੈ ਜਾ ਜਾਂਦੀ।
ਹਾਂ, ਤੇਰਾ ਮਾਲ ਆ ਬਾਪੂ ਯਾਰ, ਉਹਨੇ ਜਾਇਜ਼ ਰੁਪਏ ਲਾਤੇ ਹੁਣ।
ਹਾਂ, ਜੇ ਤੈਨੂੰ
ਠੀਕ ਆ ਬਾਪੂ।
ਪੈਸੇ ਬਹੁਤ ਲੱਗ ਗਏ ਹੈਂ,
ਨਾ।
ਦੋਨਾਂ ਦੇ ਲਾਏ ਨੇ।
ਬਾਪੂ ਦੀ ਵੀ ਸੁਣ ਲੈ, ਬਾਪੂ ਕੀ ਕਹਿੰਦਾ ਲਾਸਟ।
ਹਾਂ, ਤੂੰ ਇਹ ਨਾ 1000 ਘੱਟ ਦੇ ਦੇ।
ਕਿੰਨੇ ਤੋਂ? 22 ਤੋਂ
19,000 ਦਾ ਕਹਿੰਦਾ ਇਹ ਤੇ ਮਸੋ ਮਸੀ ਯਾਰ, ਇਹਨੇ 20 ਦਾ ਕਹਿੰਦਾ ਸੀ, ਇਹ 20 ਤੋਂ 19 ਤੇ ਆ ਗਿਆ
19 ਨੂੰ 1000 ਘਟ ਗਿਆ ਯਾਨੀ ਕਿ 19 ਦਾ ਕਹਿ ਰਿਹਾ।
ਖੜੇ ਰਹਿਣ ਦੇ,
ਬਾਪੂ ਹੀ ਵੇਚਣੇ ਨੇ।
ਇਹਦਾ ਵਜਨ ਤਾਂ ਹੈ ਨਹੀਂ, ਵਜਨ ਤੇ ਵਿਕਣਗੇ।
ਹੈ ਜੀ।
ਖੜੇ ਰਹਿਣ ਦੇ।
ਨਹੀਂ ਜੀ, ਇਹਦਾ ਦੇਖ ਤੇਰਾ ਮਾਤ ਦੇ।
ਹਾਂ, ਉਹਦੇ ਪੈਸੇ ਉਹਦੀ ਜੇਬ ਚ ਨੇ ਬਾਪੂ।
ਹਾਂ, ਜਦੋਂ ਕੋਈ ਨਾ ਜਦ ਮੁੱਕ ਗਿਆ ਨਾ ਕੋਈ ਰੋਕ ਸਕੇ ਤਾਂ ਫੜ 500 ਹੋਰ ਪਾ।
ਹਾਂ, ਨਹੀਂ ਤੂੰ ਘੱਟ ਨਹੀਂ ਪਤਾ
ਕਦੋਂ ਘਟਾ ਉਹ ਤੇਰੀ ਕਹਾਂ ਗਿਆ ਹੈਗੀ।
ਨਹੀਂ ਤਾਂ
ਇੰਨੇ ਕੀ ਹੋਰ ਪਾ ਦੇ।
ਲੈ ਫੜ 16,000 ਦੇ ਬੱਕਰੇ
ਨਹੀਂ ਨਾ,
ਬਹੁਤ ਆ,
ਰੱਖ ਲੈ ਹੁਣ 16,000 ਦੇ।
ਨਹੀਂ ਨਹੀਂ ਨਹੀਂ
ਬਾਪੂ ਠੀਕ ਨੇ, ਹੁਣ ਤੇਰੇ ਚੰਗੇ ਵਿਕਦੇ ਆ।
ਲੋ ਜੀ, ਕੱਢਣੇ ਪੈਸੇ
ਬਹੁਤ ਲੱਗ ਗਏ ਨਾ। ਪੈਸੇ ਤਾਂ ਬਹੁਤ ਲੱਗ ਐਵੇਂ ਆਖੀ।
ਹੈਂ, ਰੱਖ ਲੈ,
ਫੜ ਲੈ ਬਾਪੂ ਪੈਸੇ, ਚੰਗੇ ਨੇ ਪੈਸੇ, ਘੱਟ ਨਹੀਂ ਲਾਏ।
ਵਧੀਆ ਰੱਖ ਲੈ, ਲੈ ਫੜ
ਘਾਟਾ ਬਾਪੂ।
ਨਾ,
ਲੋਟ ਦੇ ਲੈ ਲਾ।
ਨਹੀਂ ਨਹੀਂ।
ਕਿੰਨੇ ਲਾਤੇ ਤੈਨੇ?
18 ਦਾ ਉਹ ਲੱਖੇ ਉਹਨਾਂ ਨੂੰ ਪੁੱਛ ਲੈ, ਜੋ ਲਾ ਕੇ ਵਗ ਮੈਨੂੰ ਦੇ
16 ਲਾਤੇ, 16।
16,000 ਇਹ 19,000।
ਇਹ ਕੀ ਕਹਿੰਦਾ? 19। 19 ਬਸ ਥੋੜੀ ਹੋਰ ਆਪਣੀ ਗੁੰਜਾਇਸ਼ ਨਹੀਂ ਹੈਗੀ ਅੱਗੇ, ਜਿੰਨੇ ਲੈਣਾ ਲੈ ਲਓ ਭਾਈ।
ਇਹ ਯਾਰ ਇਹਨੂੰ ਕਹਿ ਵੀ ਇਹਨਾਂ ਵੀ ਤੂੰ ਹਮ
ਬਹੁਤ ਲੱਗ ਗਏ ਯਾਰ। ਇਹ ਤਾਂ ਬਾਬਾ ਬਹੁਤ ਨੇ ਪੈਸੇ।
ਲੱਗੇ ਵੇ ਨੇ ਪੈਸੇ, ਲੱਗੇ ਵੇ ਨੇ ਪੈਸੇ ਇਹਨਾਂ ਦੇ ਇੱਥੇ ਹੀ।
ਹੈ ਕਿੱਥੇ ਲੱਗੇ ਨੇ? ਉਹ ਮੁੜ ਕੇ ਨਹੀਂ ਆਉਂਦਾ।
ਨਾ ਮੁੜੇ।
ਖੜ ਜਾ, ਮੈਂ 16 ਲੱਖ, ਇੱਕ ਮਿੰਟ, ਮੈਂ 16 ਲੱਖ ਵਗ ਗਿਆ, 16 ਮੁੜ ਕੇ ਆਉਣਾ ਨਹੀਂ।
ਇੱਕ ਵਾਰੀ ਹੁੰਦਾ ਪਹਿਲਾ ਰੇਟ ਹੀ। ਮੁੜ ਕੇ ਨਹੀਂ ਇਹ 16 ਆਂਡੂ ਨਾ
ਉਹ ਵੀ ਅੰਡੂ
ਹੋਰ। ਹਾਂ, ਦੋ ਹੀ ਆਂਡੂ।
ਤਾਂ ਬਾਪੂ ਠੀਕ ਹੈ ਯਾਰ, ਹੁਣ ਤਾਂ ਪੈਸੇ ਵਧੀਆ ਲਾਤੇ।
ਨਹੀਂ
ਤੂੰ ਕੀ ਕਹਿਣਾ ਹੁਣ ਬਾਪੂ ਬੇ ਲਾਸਟ?
ਤੈਨੂੰ ਘੱਟ ਨਹੀਂ ਪੈਸੇ ਲਾਏ ਬਾਬਾ।
ਹੈ, ਮੈਂ ਤਾਂ ਦੱਸਤਾ ਇਹਨੂੰ, ਇਹ ਤੋਂ ਘੱਟ ਨਹੀਂ ਆਪਾਂ ਦੇਣੇ।
ਤੂੰ ਕੀ ਕਹਿਣਾ? ਕਿਹਨੂੰ ਦੱਸਤਾ?
ਠੀਕ ਨੂੰ ਦੱਸਤਾ
ਕਿਹਨੂੰ ਕੀ ਦੱਸੋ ਚਾਚੇ?
19 ਦੇ ਕਹਿੰਦਾ ਯਾਰ ਇਹ।
ਬਾਪੂ 19 ਵਾਲਾ ਦੇਖੇ ਹੈ ਨਹੀਂ।
ਤੈਨੂੰ 1000 ਰੁਪਏ ਨੇ ਵੱਧ ਲਾਤਾ।
ਚੱਲ ਨਹੀਂ ਹੈਗੇ ਰਹਿਣ ਦੇ ਫਿਰ। ਮੈਂ ਕੀ
ਮੈਂ ਤਾਂ ਇਹਨੂੰ 15 ਹੀ ਕਿਹਾ ਸੀ
16.5 ਦੇ ਬੱਕਰੇ ਦੇ ਯਾਰ।
ਨਾ ਨਾ।
ਬਸ, ਹੋਰ ਨਹੀਂ।
ਖੜ ਇੱਕ ਮਿੰਟ ਖੜ ਜਾ, ਉਹ ਖੜ ਜਾ, ਉਹ ਖੜਤਾ ਜਾ, ਉਹ ਦੇ ਮਾੜਾ ਮਾੜਾ ਖੜ ਜਾ, ਮਾੜਾ ਜਾ, ਮਾੜਾ ਜਾ, ਉਹ ਮਾੜਾ ਜਿਹਾ ਖੜ ਜਾ, ਉਹ ਮਾੜਾ ਜਾ, ਮਾੜਾ ਜਾ, ਮਾੜਾ ਜਿਹਾ ਖੜ ਜਾ।
ਉਹ ਨਹੀਂ, ਆਪਾਂ ਨਹੀਂ ਲੈਣੇ। ਉਹ ਮੈਂ ਮੇਰੀ ਗੱਲ ਸੁਣ ਚਾਚਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਉਹ ਮੈਂ ਮੇਰੀ ਤਾਂ ਸੁਣਨਾ ਯਾਰ। ਉਹ ਨਹੀਂ, ਫੇ ਬੰਦਾ ਭੱਜੂ, ਫਾਇਦਾ ਕੀ?
ਨਹੀਂ ਨਹੀਂ ਬੋਲਣਾ ਤੈਨੂੰ, ਭਜਣਾ ਨਾ ਭਜਣਾ ਮੈਂ ਫੜ ਸਾਦਾ ਵੇਚਤੇ ਹੁਣ ਤਾਂ
ਮੈਂ ਭੱਜੂਗਾ, ਮੈਨੇ ਲੈਣਾ ਨਹੀਂ।
ਕਿੰਨੇ ਦੇ?
ਮੈਂ ਨਹੀਂ ਲੈਂਦਾ ਉਹ, ਮੈਂ ਨਹੀਂ
ਆ ਫੜ ਵੇਚਤੇ। ਹੁਣ ਮੇਰੀ ਮੰਨ ਲਈ ਗੱਲ,
ਕਿੰਨੇ ਦੇ?
ਲੈਂਦਾ, ਨਹੀਂ ਲੈਂਦਾ ਬਾਬਾ ਬਹੁਤ ਆ।
17,000 ਦੇ ਹੋ ਗਏ। ਬਸ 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 ਬਸ
ਉਹ ਨਹੀਂ ਨਾ,
ਮੈਂ ਨਹੀਂ ਲੈਂਦਾ ਬਾਈ,
ਰੱਖ ਲੈ ਮੇਰਾ ਬੰਦ।
ਨਹੀਂ ਨਹੀਂ।
ਮੈਂ ਵੇਚਣੇ ਨੇ ਯਾਰ।
ਓਏ
ਉਹ ਚਾਚਾ ਮੈਂ ਨਹੀਂ ਲੈਂਦਾ,
ਆ ਕਹਿੰਦਾ ਮੈਂ ਲੈਂਦਾ ਨਹੀਂ।
ਹੋ ਹੋ ਓ ਖੋ
ਉਹ ਇੱਥੇ ਹੀ ਲੈਣਾ ਮੈਨੇ, ਉਹ ਇੱਥੇ ਹੀ ਲੈਂਦਾ, ਮੰਨਿਆ ਕਰ, ਉਹ ਇੱਥੇ ਹੀ ਲੈਂਦਾ ਯਾਰ।
ਖੋਲ ਹੋ ਖੋਲ ਨਾ ਯਾਰ,
ਇੰਨੇ ਬੰਦੇ ਖੜੇ, ਜਿਹਨੇ ਲੈਣਾ ਲੈ ਲਓ, ਉੱਥੇ ਨਹੀਂ ਮੈਂ ਲੈਂਦਾ ਯਾਰ।
ਉਹ ਖੜ ਜਾ। ਕੀ ਗੱਲ ਆ? ਬਸ ਗੱਲ ਮੈਂ ਲੈ ਲੈ, ਮੈਂ 16 ਫੜ ਯਾਰ, ਮੈਂ 16 ਦੀ 500 ਖੋਲ ਯਾਰ, ਜਵਾਨ ਹੋ ਗਈ ਯਾਰ।
500 ਵਾਲੀ ਗੱਲ ਹੀ ਨਹੀਂ, ਮੰਨਿਆ ਕਰ ਚਾਚਾ, ਆਪਾਂ ਦੇਣੇ ਨੇ। ਓਏ ਉਹ ਗੱਲ ਨਹੀਂ, ਜ਼ੁਬਾਨ
ਖੋਲ ਹੁਣ ਜ਼ਬਾਨ ਹੋ ਗਈ।
ਨਹੀਂ ਨਹੀਂ, ਇਹ ਜ਼ਬਾਨ ਨਹੀਂ ਬਾਪੂ, ਪਹਿਲਾਂ ਵੀ ਗੱਲ ਕਹਿੰਦਾ ਵੀ ਮੈਂ ਲੈਣੇ ਨਹੀਂ ਇੰਨੇ ਦੇ।
ਕਾਦੀ, ਮੈਂ ਤਾਂ ਪਹਿਲਾਂ ਰੋਕਦਾ, ਮੈਂ ਲੈਣੇ ਨਹੀਂ ਉਹਨਾਂ ਦੇ।
ਨਾ, ਰਹਿਣ ਦੇ ਵੇ ਸਦੀਕ, ਰਹਿਣ ਦੇ।
16.5 ਨੇ ਆਪਣੀ ਜ਼ਬਾਨ ਚੌਕਾ, 16.5 ਦੇ ਖੜਾ।
ਉਹ 16 ਨੇ ਕਿਹਾ,
ਖੜ ਜਾ, ਖੜ ਜਾ, ਖੜ ਜਾ।
ਚੱਲ ਕੋਈ ਨਹੀਂ, 16.5 ਦੇ ਖੜਾ ਬਸ। ਤੂੰ
ਰਹਿਣ ਦੇ, ਰਹਿਣ ਦੇ।
16.5 ਦਾ
ਨਾ ਲੈ।
ਜਿਹੜੀ ਜ਼ਬਾਨ ਆ, ਇਹ ਜਿਹੜੀ ਆਪਣੀ
ਨਹੀਂ ਦੇਣੀ ਨਹੀਂ ਯਾਰ, ਮੈਂ
ਉਹ
ਜ਼ਬਾਨ ਤੇ ਖੜਾ ਤੇ ਖੜਨਾ।
ਹੁਣ ਇਹਨਾਂ ਦੇਣੀ ਨਹੀਂ ਮੈਂ।
ਖੜਤਾ ਯਾਰ, ਉਹ ਖੜਤਾ ਯਾਰ।
16,500 ਦੇ ਕਹਿੰਦਾ ਸਾਡੇ।
16 ਨੇ ਕਿਹਾ
ਚੱਲ ਕੋਈ ਨਹੀਂ, 500 ਪੈ ਗਿਆ, 16.5 ਸਾਂਭ ਬਸ। ਰੱਖ ਬਾਪੂ, 16,500 ਦੇ ਸਾਂਭ ਦੇ, ਫੜ ਲਾ ਦੇ ਪੈਸੇ ਓਏ।
ਨਾ ਨਾ। ਨਹੀਂ, ਮੈਂ ਕਿਹਾ ਨਾ ਨਾ।
ਉਹ ਮੰਨ, ਉਹ ਮੰਨ ਲਾ ਗੱਲ ਹੈ।
ਉਹ ਨਹੀਂ ਵਿਕ ਜਾਣੇ। ਨਹੀਂ ਨਹੀਂ।
ਉਹ ਯਾਰ ਉਹ ਗੱਲ ਨਹੀਂ।
ਉਹ ਕੀ ਗੱਲ ਆ ਯਾਰ? ਹਟ ਜਾ,
ਮੈਂ ਮੇਰੀ ਗੱਲ ਸੁਣੋ, 16,000 ਤੇ ਮੈਂ ਇਹਨੂੰ ਕਹਿਣਾ ਮੈਂ ਲਊਂਗਾ,
ਉਹ ਨਹੀਂ ਯਾਰ, ਦੇਣੇ
ਉਹ ਖੜ ਜਾ,
ਠੀਕ ਨਹੀਂ?
ਨਹੀਂ ਮੈਂ ਬੱਕਰੀ।
16 ਦੇ ਉੱਤੇ ਤੈਨੇ ਪਏ ਨੇ ਵੀ।
ਉਹ ਖੜ ਜਾ, ਕਰ ਲੋ ਯਾਰ।
ਜਿਹਦੇ ਉਹ ਤਾਂ ਆਪਦੇ ਕੋਲੋਂ ਲਾਈ ਜਾਂਦਾ ਯਾਰ,
ਹਾਂ,
ਲਾਈ ਜਾਂਦਾ ਰਹਿ।
ਮੂੰਹ ਰੋਕਿਆ ਪਹਿਲਾਂ ਦਾ ਮੂੰਹ ਰੋਕਿਆ
ਮੈਂ ਪਹਿਲਾਂ ਫੜਿਆ, ਮੈਨੂੰ ਪਤਾ ਉੱਤੇ ਜਾਊ।
ਰਹਿਣ ਦੇ, ਤੈਨੂੰ ਮੈਂ ਕਿਹਾ
ਉਹ ਕੋਈ ਨੀ ਯਾਰ, ਰੌਲਾ ਕਰੋ,
ਨਹੀਂ, ਰੌਲਾ ਨਹੀਂ। ਉਹ ਕਹਿੰਦਾ ਬੰਦੇ ਦੀ ਜ਼ਬਾਨ ਨਹੀਂ, ਤੈਨੂੰ ਅਸੀਂ ਰੋਕਿਆ ਨਹੀਂ ਇਹਨੇ ਵੀ
ਮੈਂ 16 ਤੇ
ਰੌਲਾ ਪਾਓ ਯਾਰ।
ਭਾਈ ਪਾਈ ਨਾ।
ਰੋਕਦਾ ਵੀ 16 ਤੋਂ ਵੱਧ ਆਪਣੇ ਹੈ ਨਹੀਂ।
ਯਾਰ 500 ਹੁੰਦਾ ਵੀ ਕੁਛ ਨੀ ਯਾਰ।
ਉਹ ਯਾਰ ਤੂੰ ਚੈਨੇ ਵੀ ਵੇਚਣੇ ਨੇ
ਯਾਰ 16 ਦੇ ਹੁੰਦੇ ਨੇ।
ਰਹਿਣ ਦੇ ਸਦੀਕ, ਛੱਡ ਪਰੇ, ਆਪਾਂ ਲੈਣਾ
ਯਾਰ।
ਮੇਰੀ ਗੱਲ ਸੁਣਨਾ, 16.5 ਦੇ
ਦੇਣਾ।
ਉਹ ਬਾਈ ਝੱਲਣ ਵਾਲੇ ਹੁੰਦੇ ਨੇ, ਪਾਲਣੇ ਹੁੰਦੇ ਨੇ।
ਪਏ ਨੇ ਮੈਨੂੰ, 16 ਦੇ ਦੇ ਦੇਵੇ, 16 ਦੇ ਮੈਂ ਫੜੂ,
ਪਹਿਲਾਂ 500 ਦਾ ਕਿਰਾਇਆ ਲੈ ਕੇ ਜਾਊਗਾ, 17.5 ਦਾ ਉਰੇ ਪੈ ਗਏ ਇਹਨੂੰ ਫੜ।
16 ਦੇ ਫੜੂ।
ਫੇਰ
ਚਾਚਾ
ਮੈਂ ਕਿਹਾ ਨਾ ਲੈ, ਮੈਂ ਕਿਹੜਾ
ਸਾਰਾ ਕੁਝ ਦੇਖਣਾ
ਆਪਦੇ ਆਪਦੇ ਲਾੜਾ
ਧੱਕੇ ਨਾਲ ਲਗਾਉਣਾ।
ਨਾ
ਵੇਚਣੇ ਨੇ ਆਪਾਂ,
ਉਹ ਨਹੀਂ ਆਏ ਨੀ ਗੱਲ ਹੈਗੀ ਯਾਰ।
ਬਸ ਫਿਰ।
ਫੇਰ ਆਪਣੇ 16 ਦੇ ਚੱਲਦੇ ਨੇ,
ਯਾਰ ਮੈਂ ਤਾਂ ਬਈ ਗੱਲ ਹੁਣ ਕਰਤੀ ਨੀ ਯਾਰ।
ਹਾਂ
16.5 ਚੱਲਣਗੇ, ਚੱਲਣਗੇ, 16.5 ਚੱਲਣਗੇ।
ਜਿਹਨੂੰ ਉੱਤੇ ਚੱਲਦੇ ਨੇ ਲੈ ਲਓ। ਨਹੀਂ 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 ਨਹੀਂ
ਨਹੀਂ ਨਹੀਂ, ਖੜੇ ਰਹਿਣ ਦੇ ਯਾਰ, ਦੇਣੇ ਨਹੀਂ ਮੈਂ ਕਿਹਾ।
ਹਟ ਜਾ,
ਚੱਲਣਗੇ ਯਾਰ, 16.5 ਚੱਲਣਗੇ ਚੱਲ।
16.5 ਚੱਲਣਗੇ।
ਹਾਂ, ਚੱਲਣਗੇ ਚੱਲਣਗੇ ਚੱਲਣਗੇ।
ਹੋਰ ਛੱਡ।
ਨਹੀਂ ਨਹੀਂ, ਦੇਣੇ ਨਹੀਂ ਮੈਂ ਕਿਹਾ।
ਉਹ ਕੋਈ ਤਾਂ ਮੇਰੀ ਗੱਲ ਮੰਨ ਲਾ, ਮੰਨ ਲਾ ਤਾਇਆ, ਉਹ ਮੰਨ ਲਾ।
ਨਾ, ਨਹੀਂ ਮੈਂ ਕਿਹਾ। ਨਾ ਨਾ,
ਉਹ ਤਾਇਆ
ਬੀਟਲ ਪਤਾ ਨਹੀਂ ਕੀ ਹੈ।
ਜੱਟ ਵਾਲੀ ਹੱਡੀ ਆ ਹੁਣ।
ਐ ਨਾ ਕਰ, ਤੂੰ ਰੱਖ ਦੇ ਯਾਰ। ਬਸ ਠੀਕ ਆ, ਕੋਈ ਗੱਲ ਨਹੀਂ, ਕੋਈ ਨਹੀਂ।
ਨਾ ਨਾ।
ਉਹ 16.5 ਜਾਣਦੇ ਯਾਰ।
ਨਾ ਨਾ, ਜਮਾ ਹੀ ਨਹੀਂ।
ਤਾਂ ਹੀ 500 ਪਾਉਂਦੇ ਨੇ ਬਾਈ, ਤਾਂ ਹੀ ਰੱਖਦੇ। ਜੇ ਉਹਦੀ ਰੱਖਦੇ ਨੇ ਤਾਂ ਹੀ 500 ਪਾਤਾ ਉਹਨੇ।
ਲਾ ਬੱਕਰਾ ਪੱਠ ਬਾਅਦ
ਹਾਂ,
ਖੜੇ ਰਹਿਣ
ਦੇਖੀ।
ਜੇ ਰੱਖੀ ਆ ਤਾਂ ਹੀ 500 ਪਾ ਰਹੇ ਨੇ ਉਹ।
ਦੇ।
ਗੱਲ ਕੁਛ ਵੀ ਨਹੀਂ ਹੈਗੀ।
ਉਹ ਨਹੀਂ, ਖੜੇ ਰਹਿਣ ਦੇ, ਹੁਣ ਦੇਣੀ ਨਹੀਂ ਯਾਰ, ਸਾਡੀ ਵੀ ਜੱਟ ਵਾਲੀ ਹੱਡੀ ਆ ਹੁਣ।
ਚਲੋ ਕੋਈ ਨਹੀਂ, ਲੈ ਹੈਂਡਲ ਕਰਕੇ ਕੀ ਫਾਇਦਾ ਯਾਰ।
ਖੜੇ ਰਹਿਣ ਦੇ ਬਸ।
ਪੰਜਗਰਾਈਂ ਮੰਡੀ ਦੇ ਤੇ ਵਾਉਣਾ ਬਸ ਘਰ ਨੂੰ।
ਨਾ ਨਾ।
ਉਹ ਕੋਈ ਨੀ ਕਰ, ਮੁੜ ਜਾ, ਉਹ ਮੁੜ ਜਾ, ਮੁੜ ਜਾ, ਉਹ ਮੁੜ ਜਾ।
ਨਾ, ਨਹੀਂ, ਮੈਂ ਕਿਹਾ ਹੁਣ ਨਹੀਂ ਮੁੜਦੇ, ਪਹਿਲਾਂ ਮੁੜ ਜਾਂਦੇ, ਮੁੜ ਜਾਂਦੇ। ਨਾ।
ਉਹ ਯਾਰ ਕਾਰਡ ਦਾ ਕੰਮ ਹੋ ਗਿਆ, ਕੱਲ੍ਹ ਨੂੰ ਕਾਰਡ ਨਹੀਂ ਹੋਣਾ ਯਾਰ।
ਨਾ ਨਾ।
ਮੁੜ ਜਾ
ਵੇਚਦੇ ਹੁਣ
ਯਾਰ। ਹੁਣ ਰੌਲਾ ਦਾ 500 ਦਾ ਯਾਰ।
ਆ 16.5 ਉਹਨੂੰ ਕਹਿਤਾ ਮਾਨੀ ਨੇ, ਕਹਿੰਦਾ 16.5 ਦੇ ਚੱਲ ਠੀਕ।
ਯਾਰ ਹੁਣ 500 ਪਿੱਛੇ ਤਾਂ ਨਹੀਂ ਮੁੜਦਾ ਹੈਗਾ ਨਾ, ਉਹ ਉਹਦੇ ਨੇ।
ਹੁਣ ਨਹੀਂ ਵੇਚਣੇ।
ਉਹ ਕੋਈ ਨਹੀਂ ਯਾਰ, ਹੁਣ ਮੰਨ ਲਓ ਗੱਲ ਨਾ, ਮੈਂ ਮੰਨ ਤੂੰ ਮੰਨਦਾ ਯਾਰ।
ਉਹ ਬਾਈ ਮੇਰੀ ਗੱਲ ਸੁਣ, ਮੈਂ 16 ਤੇ ਭੱਜਦਾ ਸੀ ਨਾ ਵੀ 16 ਦੇ ਫੜੂੰਗਾ, ਤੈਨੇ 16.5 ਕਰਦਾ, ਮੈਂ 16.5 ਦੇ ਖੜਦਾ।
ਲਾਉਂਦੇ ਹੀ ਰਹਿੰਦੇ ਨੇ।
ਹੁਣ ਮੈਂ 17 ਦੇ ਯਾਰ ਮੈਂ ਹੀ ਵੇਚਣੇ ਨੇ, ਕੋਈ ਲੈ ਲਵੇ।
ਉਹ ਨਹੀਂ, ਐ ਨਹੀਂ ਗਾ, ਮੈਂ ਤੈਨੂੰ ਕਹਿੰਦਾ ਹੈਗਾ।
17 ਦੇ।
ਵੇਚਣ ਲੈਣੀ ਨੇ ਇਹ।
ਫੇਰ ਲਿਖ ਤੋਂ ਉਹਨੂੰ ਕਹ ਤੂੰ ਕਰਾ ਦੇ ਬਸ।
ਤੇ ਪਰਚੀ ਪੁਰਚੀ ਤੇ ਕਰ ਲੋ।
ਲਿਖਾਈ ਵੀ ਹੋਊਗੀ ਹਜੇ।
ਨਾ ਨਾ, ਕੁਛ ਨਹੀਂ, ਦੇਣੀ ਨਹੀਂ ਆਪਾਂ ਨੂੰ।
ਫਿਰ
ਲੈ ਆ ਭਾਈ।
ਚਾਚਾ ਰੱਖਣ ਦੇ ਤੂੰ, ਇੰਨਾ ਧੱਕਾ ਨਹੀਂ ਚੱਲਦਾ ਹੁੰਦਾ ਸੌਦੇ 'ਚ।
ਰੱਖ ਲਾ ਫਿਰ।
ਫੇਰ ਵਫਾ ਨਹੀਂ ਪਾਉਂਦਾ ਹੁੰਦਾ ਸੌਦਾ।
ਉਹ ਹੋਰ ਹੈਗਾ ਗਾ ਕੋਈ ਬਾਈ?
16.5 ਕਹਿੰਦਾ, 16.5 ਦੇ ਫੜਦੇ ਆ।
ਹਾਂ,
ਉਹ ਹੋਰ 500 ਦਾ ਫਰਕ ਹੋਊਗਾ, ਹੋਰ ਹੈਗਾ।
ਬਸ 500 ਦਾ ਇਹਦਾ ਹੁਣ ਆਏ ਬੰਦੇ ਕਹਿੰਦੇ ਨੇ ਵੀ 550, ਬਸ 500 ਨਾਲ ਲੈ ਲਓ।
ਉਹ ਕਹਿੰਦਾ ਜਿਹੜੇ ਲੈਣੇ ਨੇ ਉੱਪਰ ਲੈ ਲਓ, ਦੇਖੋ ਖੜਾ ਹੈ ਤਾਂ ਲੈ ਲੈਣਾ।
ਜਿਹਨੇ ਲੈਣਾ ਲੈ ਲਓ, ਕੋਈ ਦਿੱਕਤ ਨਹੀਂ।
ਲੈ ਬਸ।
ਉਹ ਗੁੱਸਾ ਕਰਦੇ ਕੋਈ
ਗੁੱਸਾ ਉਹਨਾਂ ਨੂੰ ਕੋਈ ਨਹੀਂ ਹੈਗਾ ਯਾਰ।
ਨਾ, ਗੁੱਸਾ ਕੋਈ ਨਹੀਂ।
ਨਾ। ਕੀ ਮਾਮਲਾ ਲਗਾ ਸਾਡਾ ਹੋ ਗਾਣਾ ਦੀ
ਜਿਹਨੇ ਲੈਣਾ ਬੰਦੇ ਦਾ ਲੈ ਲਓ।
ਲੈ ਲਓ, ਲੈ ਲਓ, ਜਿਹਨੇ ਲੈਣਾ।
ਖੜੇ ਰਹਿਣ ਦੇ, ਕੋਈ ਨਾ ਯਾਰ, ਆਪਾਂ ਦੇਣੇ ਨਹੀਂ ਹੈਗੇ।
ਇਦਾਂ ਦਾ ਗਾਹਕ ਗਾਹਕ ਤੇ ਹੋਰ ਖੜਾ ਸੀ ਉਰੇ ਆ। ਕਿਹੜਾ?